ਆਹ ਡਿਜ਼ਾਈਨ ਫਰੈਂਡਸ ਪਹਿਲੇ ਵੀ ਮੈਂ ਪੌਂਚੇ ਦਾ ਬਣਾ ਚੁੱਕਿਆ ਜੀ। ਇਹ ਰਿਪੀਟ ਰਿਪੀਟ 'ਚ ਬਣਦੇ ਨੇ, ਜਦੋਂ ਕਸਟਮਰ ਵੀਡੀਓ ਦੇਖ ਕੇ ਆਉਂਦੇ ਨੇ ਫਿਰ ਦੱਸਦੇ ਨੇ ਵੀ ਆਹ ਡਿਜ਼ਾਈਨ ਵੀ ਬਣਵਾਉਣਾ ਚਾਹੁੰਦੇ ਨੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ। ਇਸ ਦਾ ਪੌਂਚਾ ਦੇਖੋ ਕਿਸ ਤਰੀਕੇ ਆਪਾਂ ਸਿਲਾਈਆਂ ਮਾਰ ਕੇ ਡਬਲ ਪਾਈਪਿੰਗ ਲਗਾਈ ਉੱਪਰ ਨੀਚੇ। ਇਹਦੇ ਵਿੱਚ ਆਪਾਂ ਕੁਝ ਕਟਿੰਗ ਨਹੀਂ ਕੀਤਾ। ਆ ਨੀਚੇ ਵਾਲੀ ਸਾਈਡ ਹੈ ਸਟ੍ਰੇਟ। ਉਸ ਤੋਂ ਬਾਅਦ ਜਿਹੜੀ ਆਪਾਂ ਚੌੜੇ ਪੌਂਚੇ ਵਾਸਤੇ ਬੁਕਰਮ ਯੂਜ਼ ਕਰਦੇ ਆ, ਉਹੀ ਆਪਾਂ ਸ਼ੇਪ ਦੇ ਵਿੱਚ ਕਟਿੰਗ ਕਰਕੇ ਤੇ ਇਸ ਤਰੀਕੇ ਨਾਲ ਆਪਾਂ ਪੌਂਚਾ ਡਿਜ਼ਾਈਨ ਕੀਤਾ ਜੀ। ਬਹੁਤ ਪਿਆਰਾ ਪੌਂਚਾ ਬਣਿਆ ਜੀ। ਇੱਕ ਆਪਾਂ ਸਲਵਾਰ ਬਣਾਈ ਹੋਈ ਹੈ, ਇਹ ਤਾਂ ਮੋਸਟ ਪਪੂਲਰ ਆਪਣੀ ਸਲਵਾਰ ਹੈ ਜੀ। ਬਹੁਤ ਜ਼ਿਆਦਾ ਡਿਜ਼ਾਈਨ ਤੁਸੀਂ ਸਾਰੇ ਪਸੰਦ ਕਰਦੇ ਹੋ। ਇਹਦੇ ਆਪਾਂ ਪਿੰਟੈਕਸ ਪਾ ਕੇ ਸਿੱਧੇ ਸਿੱਧੇ, ਉਸ ਤੋਂ ਬਾਅਦ ਵਿੱਚ ਜੁਆਇੰਟ ਲੈਸ ਲਗਾਉਂਦੇ ਆ, ਤਿੰਨ ਇੰਚ ਦਾ ਇਹ ਬਾਰਡਰ ਤਿਆਰ ਹੁੰਦਾ ਜੀ। ਬਹੁਤ ਪਿਆਰਾ ਡਿਜ਼ਾਈਨ ਬਣਦਾ ਇਹ। ਇਹ ਸਟ੍ਰੇਟ ਸਲਵਾਰ ਹੈ। ਆਹ ਸਲਵਾਰ ਦਾ ਘੇਰਾ ਥੋੜਾ ਜਿਹਾ ਜ਼ਿਆਦਾ ਹੈ ਉੱਪਰੋਂ। ਬਾਕੀ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਜਰੂਰ ਫੋਲੋ ਕਰਕੇ ਰੱਖੋ। ਮੈਂ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਹਰ ਰੋਜ਼ ਆਪਣੇ ਚੈਨਲ ਤੇ ਅਪਲੋਡ ਕਰਦਾ ਰਹਿੰਦਾ ਜੀ।